ਸਤਿ ਸ਼੍ਰੀ ਅਕਾਲ ਜੀ, MH Punjab ਦੇ ਨਾਲ ਜੁੜ ਚੁੱਕੇ ਹੋ ਤੇ ਸਵਾਗਤ ਹੈ ਤੁਹਾਡਾ। ਆਸ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਯਾਨੀ ਕਿ ਆਜ਼ਾਦੀ ਦਿਹਾੜਾ, ਜਿੱਥੇ ਪੂਰਾ ਦੇਸ਼ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦੀ ਵਰ੍ਹਾ ਜਿਹੜਾ ਹੈ, ਆਜ਼ਾਦੀ ਦਿਹਾੜਾ ਮਨਾ ਰਿਹਾ ਸੀਗਾ, ਉੱਥੇ ਹੀ ਜਿਹੜਾ ਆ ਅ, ਪੰਜਾਬ ਦੇ, ਭਾਰਤ ਦੇ ਪੰਜਾਬ ਦੇ ਦੋ ਜ਼ਿਲ੍ਹੇ ਉਦੋਂ ਵੀ ਜਿਹੜੇ ਉਹ ਗੁਲਾਮ ਸੀਗੇ। ਅੰਗਰੇਜ਼ਾਂ ਦੀ ਗੁਲਾਮੀ ਤੋਂ ਤਾਂ ਜਿਹੜੇ ਆ ਪੰਦਰਾਂ ਅਗਸਤ ਨੂੰ ਹੀ ਆਜ਼ਾਦ ਹੋ ਗਏ ਸੀਗੇ, ਪਰ ਗੱਲ ਕਰੀਏ ਪਾਕਿਸਤਾਨ ਦੀ ਤੇ ਪਾਕਿਸਤਾਨ ਦੀ ਗੁਲਾਮੀ ਦੇ ਵਿੱਚ ਜਿਹੜਾ ਆ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਉਹ ਦੋ ਜ਼ਿਲ੍ਹੇ ਫਿਰ ਵੀ ਗੁਲਾਮ ਸੀਗੇ। ਜੀ, ਮੈਂ ਬਿਲਕੁਲ ਠੀਕ ਕਹਿ ਰਿਹਾ ਹਾਂ। ਉਹ ਦੋ ਜ਼ਿਲ੍ਹੇ ਕਿਹੜੇ ਨੇ, ਉਹ ਵੀ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਵੀ ਜ਼ਿਲ੍ਹਾ ਪਠਾਨਕੋਟ ਤੇ ਜ਼ਿਲ੍ਹਾ ਗੁਰਦਾਸਪੁਰ, ਇਹ ਉਹ ਦੋ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਅਗਸਤ ਉੱਨੀ ਸੌ ਸੰਤਾਲੀ ਨੂੰ ਪਾਕਿਸਤਾਨ ਦਾ ਝੰਡਾ ਲਹਿਰਾਇਆ ਗਿਆ। ਜੀ ਬਿਲਕੁਲ। ਤੇ ਇਸ ਗੱਲ ਦੇ ਉੱਤੇ ਚਰਚਾ ਕਰਨ ਦੇ ਵਾਸਤੇ, ਇਸ ਗੱਲ ਨੂੰ ਅੱਗੇ ਤੋਰਨ ਦੇ ਵਾਸਤੇ ਸਾਡੇ ਨਾਲ ਅੱਜ ਡਾਕਟਰ ਸ਼ਾਮ ਲਾਲ ਭਾਰਤੀ ਜੋ ਕਿ ਉਹ ਸਾਡੇ ਨਾਲ ਮੌ- ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਸੀਨੀਅਰ ਪੱਤਰਕਾਰ ਨੇ। ਅ, ਡਾਕਟਰ ਸਾਹਿਬ, ਪਹਿਲਾਂ ਤਾਂ ਇਸਤਕਬਾਲ ਹੈ ਜੀ ਤੁਹਾਡਾ MH Punjab ਦੇ ਵਿਹੜੇ ਦੇ ਵਿੱਚ।
ਧੰਨਵਾਦ ਪ੍ਰਦੀਪ ਜੀ। ਜਿਵੇਂ ਤੁਸੀਂ ਭੂਮਿਕਾ ਦੇ ਵਿੱਚ ਗੱਲ ਕੀਤੀ ਹੈ ਕਿ ਪੂਰਾ ਦੇਸ਼ ਜਦੋਂ ਕਿ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋ ਗਿਆ ਸੀ ਤੇ ਸਾਡੇ ਪੰਜਾਬ ਦੇ ਜਿਹੜੇ ਦੋ ਜ਼ਿਲ੍ਹੇ ਨੇ, ਪਠਾਨਕੋਟ ਤੇ ਗੁਰਦਾਸਪੁਰ, ਇਹ ਉਸ ਵੇਲੇ ਪਾਕਿਸਤਾਨ ਦੇ ਅਧੀਨ ਸਨ।
ਜੀ ਜੀ ਬਿਲਕੁਲ।
ਮਤਲਬ ਕਿ ਟਾਈਮ ਜ਼ੋਨ ਦਾ ਜੇ ਧਿਆਨ ਰੱਖੀਏ ਤੇ ਜਿਹੜਾ ਅਹ, ਪਾਕਿਸਤਾਨ ਦਾ ਸਮਾਂ ਹੈ, ਉਹ ਭਾਰਤ ਨਾਲੋਂ ਅੱਧਾ ਘੰਟਾ ਐਡਵਾਂਸ ਹੈ।
ਜੀ
ਇਸ ਕਰਕੇ ਅੰਗਰੇਜ਼ਾਂ ਨੇ ਉਸ ਵੇਲੇ ਜਿਹੜਾ ਸੀ ਪਾਕਿਸਤਾਨ ਨੂੰ ਆਜ਼ਾਦੀ ਦਿਹਾੜਾ ਮਨਾਉਣ ਲਈ ਚੌਦਾਂ ਅਗਸਤ ਨੂੰ ਦਿਨ ਮੁਕਰਰ ਕੀਤਾ ਤੇ ਸਾਡਾ ਜਿਹੜਾ ਸੀ ਉਹ ਪੰਦਰਾਂ ਅਗਸਤ ਹੋ ਗਿਆ।
ਜੀ
ਪਰ ਕਿਉਂਕਿ ਬਾਉਂਡਰੀ ਕਮਿਸ਼ਨ ਨੇ ਹਾਲੇ ਤੈਅ ਨਹੀਂ ਸੀ ਕੀਤਾ ਕਿ ਜਿਹੜਾ ਪਠਾਨਕੋਟ, ਗੁਰਦਾਸਪੁਰ, ਬਟਾਲਾ ਤੇ ਸ਼ਕਰਗੜ੍ਹ, ਇਹ ਚਾਰ ਤਹਿਸੀਲਾਂ ਸੀ ਜਿਹੜੀਆਂ, ਇਹ ਭਾਰਤ ਵਿੱਚ ਰਹਿਣਗੀਆਂ ਜਾਂ ਪਾਕਿਸਤਾਨ 'ਚ ਰਹਿਣਗੀਆਂ।
ਜੀ
ਤੇ ਇਹ ਤੈਅ ਕੀਤਾ ਗਿਆ ਕਿ ਜਦੋਂ ਤੱਕ ਇਸ ਗੱਲ ਦਾ ਫੈਸਲਾ ਨਹੀਂ ਹੁੰਦਾ, ਦੋਨੋਂ ਦੇਸ਼ ਆਪਣਾ ਆਪਣਾ ਆਜ਼ਾਦੀ ਦਿਹਾੜਾ ਮਨਾ ਲੈਣ।
ਜੀ
ਔਰ ਕਿਉਂਕਿ ਇੰਜ ਲੱਗਦਾ ਸੀ ਕਿ ਜਿਵੇਂ ਇਹ ਜਿਹੜੇ ਦੋਨੋਂ ਜ਼ਿਲ੍ਹੇ ਹੈ, ਭਾਰਤ ਦੇ ਵੀ ਪੰਜਾਬ ਦੇ ਵੀ, ਇਹ ਪਾਕਿਸਤਾਨ 'ਚ ਚਲੇ ਜਾਣੇ ਨੇ, ਤੇ ਇਸ ਕਰਕੇ ਉੱਥੇ ਉਹਨੂੰ ਸਿਧਾਂਤਿਕ ਤੌਰ ਤੇ ਪਾਕਿਸਤਾਨ ਦੇ ਕੋਲ ਦੇ ਦਿੱਤਾ ਗਿਆ।
ਜੀ
ਤੇ ਚੌਦਾਂ ਅਗਸਤ ਨੂੰ, ਯਾਨੀ ਚੌਦਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਪਠਾਨਕੋਟ, ਗੁਰਦਾਸਪੁਰ ਤੇ ਬਟਾਲਾ ਜਿਹੜੀਆਂ ਤਿੰਨ ਤਹਿਸੀਲਾਂ ਸੀ, ਇੱਥੇ ਪਾਕਿਸਤਾਨ ਦਾ ਝੰਡਾ ਫਹਿਰਾਉਂਦਾ ਰਿਹਾ।
ਜੀ
ਔਰ ਪਾਕਿਸਤਾਨ ਸਰਕਾਰ ਨੇ ਮੁਸ਼ਤਾਕ ਅਹਿਮਦ ਨਾਮ ਦੇ ਅਹ, ਸ਼ਖਸ ਨੂੰ ਜਿਹੜਾ ਸੀ ਉਹ ਡਿਪਟੀ ਕਮਿਸ਼ਨਰ ਨਿਯੁਕਤ ਕੀਤਾ ਸੀ ਤੇ ਉਸੇ ਵੇਲੇ ਕਿਉਂਕਿ ਭਾਰਤ ਪਾਕਿਸਤਾਨ ਦਾ ਔਰ ਉਸੇ ਵੇਲੇ ਹੀ ਕਿਉਂਕਿ ਭਾਰਤ ਨੂੰ ਵੀ ਪੂਰਾ ਯਕੀਨ ਸੀ ਕਿ ਇਹ ਚਾਰੋਂ ਤਹਿਸੀਲਾਂ ਜਿਹੜੀਆਂ ਨੇ ਉਹ ਸਾਨੂੰ ਮਿਲਣਗੀਆਂ, ਭਾਰਤ ਦਾ ਹਿੱਸਾ ਹੋਣਗੀਆਂ, ਤੇ ਭਾਰਤ ਨੇ ਗੁਰਦਾਸਪੁਰ ਜ਼ਿਲ੍ਹੇ ਵਾਸਤੇ ਉਸ ਵੇਲੇ ਕਨ੍ਹਈਆ ਲਾਲ ਨੂੰ ਡੀਸੀ ਆਪਣਾ ਮੁਕਰਰ ਕੀਤਾ ਸੀ ਤੇ ਪੁਸ਼ਪਿੰਦਰ ਸਿੰਘ ਨੂੰ ਜਿਹੜਾ ਸੀ ਐਸਐਸਪੀ ਮੁਕਰਰ ਕੀਤਾ ਸੀ।
ਪਾਕਿਸਤਾਨ ਦਾ। ਜੀ ਜੀ।
ਲੇਕਿਨ ਹੋਇਆ ਕੀ, ਕਿਉਂਕਿ ਇਹਦਾ ਚਾਰਜ ਜਿਹੜਾ ਸੀ ਉਹ ਟੈਂਪਰੇਰੀਲੀ ਤੇ ਸਿਧਾਂਤਿਕ ਤੌਰ ਤੇ ਪਾਕਿਸਤਾਨ ਨੂੰ ਦੇ ਦਿੱਤਾ ਗਿਆ, ਤੇ ਪਾਕਿਸਤਾਨ ਦੇ ਡੀਸੀ ਨੇ ਨਾ ਕੇਵਲ ਸ਼ਕਰਗੜ੍ਹ ਤਹਿਸੀਲ ਦੇ ਵਿੱਚ ਪਾਕਿਸਤਾਨ ਦਾ ਝੰਡਾ ਫਹਿਰਾਇਆ, ਬਲਕਿ ਪਾਕਿਸਤਾਨ ਨੇ ਪਠਾਨਕੋਟ, ਗੁਰਦਾਸਪੁਰ ਤੇ ਬਟਾਲਾ ਵਿੱਚ ਵੀ ਫਹਿਰਾਇਆ।
ਹੂੰ
ਔਰ ਸਾਡੇ ਜਿਹੜੇ ਡੀਸੀ ਤੇ ਐਸਐਸਪੀ ਸੀ, ਉਹਨਾਂ ਨੂੰ ਗੁਰਦਾਸਪੁਰ ਦੇ ਗੈਸਟ ਹਾਊਸ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ, ਹਾਊਸ ਅਰੈਸਟ ਕਰ ਲਿਆ ਗਿਆ।
ਹੂੰ ਇਹ ਕਿਉਂ ਕਿਉਂ ਹਾਊਸ ਅਰੈਸਟ ਕਿਉਂ ਕੀਤਾ ਗਿਆ ਸ਼ਾਮ ਜੀ ਇਹਨਾਂ ਨੂੰ?
ਔਰ ਦੇਖੋ, ਡੀਸੀ ਤਾਂ ਇੱਕੋ ਹੀ ਹੋ ਸਕਦਾ ਨਾ ਜੀ, ਜਾਂ ਤਾਂ ਡਿਪਟੀ ਕਮਿਸ਼ਨਰ ਜਿਹੜਾ ਸੀ ਉੱਥੇ ਰਾਜ ਕਰੇਗਾ ਪਾਕਿਸਤਾਨ ਦਾ ਤੇ ਜਾਂ ਕਰੇਗਾ ਭਾਰਤ ਦਾ। ਤੇ ਸਿਧਾਂਤਿਕ ਤੌਰ ਤੇ ਕਿਉਂਕਿ ਉਸ ਵੇਲੇ ਮਾਹੌਲ ਇਸ ਤਰ੍ਹਾਂ ਦਾ ਸੀ ਕਿ ਇਹ ਪਾਕਿਸਤਾਨ ਦਾ ਦਾਅਵਾ ਥੋੜਾ ਜਿਹਾ ਜ਼ਿਆਦਾ ਲੱਗਦਾ ਸੀ, ਤੇ ਇਸ ਕਰਕੇ ਮਤਲਬ ਇਹ ਮੰਨਿਆ ਗਿਆ ਕਿ ਪਾਕਿਸਤਾਨ ਦੇ ਡੀਸੀ ਨੂੰ ਦਿੱਤਾ ਗਿਆ।
ਜੀ ਜੀ।
ਤੇ ਪਾਕਿਸਤਾਨ ਦੇ ਡੀਸੀ ਨੂੰ ਇਸ ਗੱਲ ਦਾ ਖਦਸ਼ਾ ਸੀ ਕਿ ਜੇ ਉਹਨੇ ਰਾਜ ਕਰਨਾ, ਉਹਨੇ ਕੰਟਰੋਲ ਕਰਨਾ, ਤੇ ਜਿਹੜੇ ਭਾਰਤ ਦੇ ਡੀਸੀ ਤੇ ਐਸਐਸਪੀ ਨੇ ਇਹ ਆਪਣੇ ਤਰੀਕੇ ਨਾਲ ਕੋਈ ਹੁਕਮ ਜਿਹੜੇ ਨੇ ਉਹ ਪਾਸ ਨਾ ਕਰਨ, ਤੇ ਇਸ ਕਰਕੇ ਜਿਹੜਾ ਹੈ ਉਹ ਇਹਨਾਂ ਨੂੰ ਹਾਊਸ ਅਰੈਸਟ ਕਰ ਦਿੱਤਾ ਗਿਆ।
ਜੀ ਜੀ ਜੀ
ਪਹਿਲੀ ਗੱਲ ਤਾਂ ਇਹ ਹੋ ਗਈ ਉਸ ਵੇਲੇ। ਦੂਸਰੀ ਗੱਲ ਇਹ ਹੋਈ ਕਿ ਜਿਹੜੇ ਚੌਦਾਂ ਅਗਸਤ ਨੂੰ ਪਾਕਿਸਤਾਨ ਨੇ ਆਪਣਾ ਆਜ਼ਾਦੀ ਦਿਹਾੜਾ ਮਨਾ ਲਿਆ, ਪੰਦਰਾਂ ਅਗਸਤ ਨੂੰ ਹਿੰਦੁਸਤਾਨ ਨੇ ਮਨਾ ਲਿਆ, ਤੇ ਫਿਰ ਸੋਲਾਂ ਅਗਸਤ ਦੀ ਸ਼ਾਮ ਦੇ ਵੇਲੇ ਆਕਾਸ਼ਵਾਣੀ ਨੇ ਅਨਾਉਂਸਮੈਂਟ ਕੀਤੀ ਕਿ ਬਾਉਂਡਰੀ ਕਮਿਸ਼ਨ ਨੇ ਇਹ ਤੈਅ ਕੀਤਾ ਹੈ ਕਿ ਜਿਹੜਾ ਇਹ ਚਾਰ ਤਹਿਸੀਲਾਂ ਨੇ ਗੁਰਦਾਸਪੁਰ ਜ਼ਿਲ੍ਹੇ ਦੀਆਂ, ਮਤਲਬ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਵੇਲੇ ਦਾ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਸੀ, ਉਹਦੀਆਂ ਚਾਰ ਤਹਿਸੀਲਾਂ ਪਠਾਨਕੋਟ, ਗੁਰਦਾਸਪੁਰ, ਬਟਾਲਾ ਤੇ ਸ਼ਕਰਗੜ੍ਹ।
ਜੀ ਜੀ ਜੀ
ਇਹਨਾਂ ਵਿੱਚੋਂ ਸ਼ਕਰਗੜ੍ਹ ਜਿਹੜੀ ਤਹਿਸੀਲ ਹੈਗੀ ਹੈ ਉਹ ਪਾਕਿਸਤਾਨ 'ਚ ਰਹੇਗੀ, ਬਾਕੀ ਤਿੰਨ ਤਹਿਸੀਲਾਂ ਜਿਹੜੀਆਂ ਹੈ ਉਹ ਹਿੰਦੁਸਤਾਨ 'ਚ ਰਹਿਣਗੀਆਂ, ਪੰਜਾਬ 'ਚ ਰਹਿਣਗੀਆਂ।
ਜੀ
ਔਰ ਜਿਵੇਂ ਹੀ ਇਹ ਸੋਲਾਂ ਅਗਸਤ ਉੱਨੀ ਸੌ ਸੰਤਾਲੀ ਦੀ ਸ਼ਾਮ ਆਕਾਸ਼ਵਾਣੀ ਨੇ ਇਸ ਗੱਲ ਦੀ ਘੋਸ਼ਣਾ ਕੀਤੀ ਤੇ ਹੁੜਦੰਗ ਮਚਣਾ ਹੀ ਸੀਗਾ, ਤੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ, ਭਾਰਤੀ ਪੰਜਾਬ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ।
ਜੀ।
ਔਰ ਇਸ ਖੁਸ਼ੀ ਦੀ ਲਹਿਰ ਤੋਂ ਬਾਅਦ ਜਿਹੜਾ ਸੀ, ਜਿਹੜੇ ਮੁਸਲਿਮ ਆਬਾਦੀ ਸੀ ਉਸ ਵੇਲੇ, ਜਿਹੜੀ ਚਾਹੁੰਦੀ ਸੀ ਕਿ ਅਸੀਂ ਪਾਕਿਸਤਾਨ ਦੇ ਵਿੱਚ ਰਹਿਣਾ ਹੈ, ਉਹਨਾਂ ਨੇ ਜਿੱਥੇ ਪਾਕਿਸਤਾਨ ਨੂੰ ਜਾਣਾ ਸ਼ੁਰੂ ਕਰ ਦਿੱਤਾ, ਉੱਥੇ ਸ਼ਕਰਗੜ੍ਹ ਤਹਿਸੀਲ 'ਚ ਜਿਹੜੇ ਹਿੰਦੂ ਰਹਿੰਦੇ ਸੀ ਉਹਨਾਂ ਨੇ ਪਠਾਨਕੋਟ, ਗੁਰਦਾਸਪੁਰ, ਬਟਾਲਾ ਹੁੰਦਿਆਂ ਹੋਇਆਂ ਹਿੰਦੁਸਤਾਨ ਆਉਣਾ ਸ਼ੁਰੂ ਕਰ ਦਿੱਤਾ।
ਜੀ ਹੂੰ ਜੀ।
ਸੋ ਇਹ ਇੱਕ ਇਤਿਹਾਸ ਦੀ ਬੜੀ ਵੱਡੀ ਘਟਨਾ ਹੈ।
ਬਿਲਕੁਲ
ਅਸਲ ਵਿੱਚ ਇਹ ਇਹ ਫੈਸਲਾ ਇਸ ਕਰਕੇ ਵੀ ਨਹੀਂ ਸੀ ਹੋ ਰਿਹਾ ਕਿਉਂਕਿ ਉਹ ਮੰਨਿਆ ਜਾ ਰਿਹਾ ਸੀ ਕਿ ਜਿਸ ਧਰਮ ਦੀ ਜ਼ਿਆਦਾ ਆਬਾਦੀ ਹੈ ਜਿਸ ਏਰੀਏ ਦੇ ਵਿੱਚ, ਉਹ ਏਰੀਆ ਉਸ ਮੁਲਕ ਨੂੰ ਦੇ ਦਿੱਤਾ ਜਾਏ।
ਜੀ ਬਿਲਕੁਲ
ਪਾਕਿਸਤਾਨ ਦਾ ਬਟਵਾਰਾ ਜਿਹੜਾ ਸੀ, ਪਾਕਿਸਤਾਨ ਦੀ ਜਿਹੜੀ ਬਣਤਰ ਸੀ, ਪਾਕਿਸਤਾਨ ਬਣੇ ਇਸ ਬਿਨਾ ਦੇ ਉੱਤੇ ਸੀਗਾ ਕਿ ਉੱਥੇ ਉਹ ਮੁਸਲਿਮ ਜਿਹੜੇ ਚਾਹੁੰਦੇ ਸੀ ਕਿ ਸਾਨੂੰ ਇੱਕ ਆਪਣਾ ਰਾਸ਼ਟਰ ਚਾਹੀਦਾ।
ਜੀ ਜੀ
ਤੇ ਜਿਹੜੇ ਇਹ ਗੁਰਦਾਸਪੁਰ ਜ਼ਿਲ੍ਹਾ ਸੀ ਉਸ ਵੇਲੇ, ਉੱਥੇ ਉਸ ਜ਼ਿਲ੍ਹੇ ਦੇ ਵਿੱਚ ਬਟਾਲਾ ਤਹਿਸੀਲ ਜਿਹੜੀ ਸੀ, ਤੇ ਬਟਾਲਾ ਤਹਿਸੀਲ ਦੇ ਵਿੱਚ ਪਚਵੰਜਾ ਪੁਆਇੰਟ ਛੇ ਦਸ਼ਮਲਵ ਜਿਹੜੇ ਸੀਗੇ ਉਹ ਮੁਸਲਿਮ ਆਬਾਦੀ ਸੀ।
ਹੂੰ
ਜਦੋਂ ਕਿ ਪਠਾਨਕੋਟ ਜਿਹੜੀ ਤਹਿਸੀਲ ਸੀ, ਉਸ ਵੇਲੇ ਇਕਾਹਠ ਦਸ਼ਮਲਵ ਜਿਹੜੀ ਦੋ ਪਰਸੈਂਟ ਜਿਹੜੀ ਆਬਾਦੀ ਹੈ, ਉਹ ਹਿੰਦੂਆਂ ਦੀ ਆਬਾਦੀ ਸੀ। ਤੋਂ ਓਵਰਆਲ ਜਿਹੜੀ ਜ਼ਿਲ੍ਹੇ ਦੀ ਆਬਾਦੀ ਸੀਗੀ, ਉਹ ਅਹ, ਲਗਭਗ ਪੰਜਾਹ ਪੁਆਇੰਟ ਦੋ ਪਰਸੈਂਟ ਜਿਹੜੀ ਸੀ, ਉਹ ਹਿੰਦੂਆਂ ਦੀ ਅਹ, ਪਾਕਿ- ਅਹ, ਮੁਸਲਮਾਨਾਂ ਦੀ ਆਬਾਦੀ ਸੀ, ਜਦਕਿ ਬਾਕੀ ਜਿਹੜੀ ਸੀ ਹਿੰਦੂਆਂ ਦੀ ਆਬਾਦੀ ਸੀ। ਤੋਂ ਸ਼ੁਰੂ ਦੇ
ਸ਼ਾਮ ਜੀ, ਇਹਦੇ ਵਿੱਚ ਇੱਕ ਜੀ ਜੀ
ਜੀ ਜੀ ਬੋਲੋ ਬੋਲੋ।
ਮੈਂ ਮੈਂ ਇਹ ਕਹਿ ਰਿਹਾ ਵੀ ਇਹਦੇ ਵਿੱਚ ਇੱਕ ਇਹ ਵੀ ਗੱਲ ਸੁਣਨ ਨੂੰ ਆਈ ਸੀ ਵੀ ਅ, ਉਹਨਾਂ ਦਿਨਾਂ ਦੇ ਵਿੱਚ ਜਦੋਂ ਅ, ਮੁਸਲਮਾਨ ਆਪਣੇ ਹੱਕ ਜਤਾ ਰਹੇ ਸੀਗੇ ਅ, ਹਿੰਦੁਸਤਾਨ ਦੇ ਉੱਤੇ ਇਹ ਇਸ ਦਿਨ ਦੇ ਵਿੱਚ, ਤੇ ਕੁਝ ਹਿੰਦੂ ਪਰਿਵਾਰਾਂ ਉੱਤੇ ਜਿਹੜੇ ਆ ਉਹ ਵੀ ਅ, ਅ, ਆਤਮਘਾਤੀ ਜਿਹੜੇ ਆ ਹਮਲੇ ਕੀਤੇ ਗਏ।
ਹਾਂ, ਤੁਸੀਂ ਠੀਕ ਕਹਿ ਰਹੇ ਹੋ, ਅਹ ਲੇਕਿਨ ਮੈਂ ਪਹਿਲੇ ਜਿਹੜਾ ਇੱਕ ਤੱਥ ਬੋਲਿਆ ਹੈ, ਉਹਨੂੰ ਮੈਂ ਦਰੁਸਤ ਕਰ ਲਵਾਂ ਕਿ ਉੱਨੀ ਸੌ ਇਕਤਾਲੀ ਦੀ ਮਰਦਮਸ਼ੁਮਾਰੀ ਦੇ ਅਨੁਸਾਰ ਉਸ ਵੇਲੇ ਦਾ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਸੀ, ਉਹਦੇ ਵਿੱਚ ਪੰਜਾਹ ਦਸ਼ਮਲਵ ਅੱਠ ਫੀਸਦ ਆਬਾਦੀ ਪੂਰੇ ਗੁਰਦਾਸਪੁਰ ਜ਼ਿਲ੍ਹੇ 'ਚ ਹਿੰਦੂਆਂ ਦੀ ਸੀ ਔਰ ਉਣੰਜਾ ਦਸ਼ਮਲਵ ਦੋ ਫੀਸਦ ਆਬਾਦੀ ਜਿਹੜੀ ਸੀ, ਉਹ ਮੁਸਲਮਾਨਾਂ ਦੀ ਸੀ।
ਜੀ ਜੀ
ਦੋਨਾਂ ਦੇਸ਼ਾਂ ਨੂੰ ਇੰਜ ਲੱਗਦਾ ਸੀ ਕਿ ਕਿਉਂਕਿ ਇਹ ਆਬਾਦੀ ਲਗਭਗ ਪੰਜਾਹ ਪੰਜਾਹ ਹੈ, ਇਸ ਕਰਕੇ ਇਹਦੇ ਵਿੱਚ ਸਾਨੂੰ ਅਧਿਕਾਰ ਮਿਲ ਜਾਏਗਾ, ਤੇ ਉਹਨਾਂ ਨੂੰ ਲੱਗ ਰਿਹਾ ਸੀ ਕਿ ਸਾਨੂੰ ਮਿਲ ਜਾਏਗਾ।
ਜੀ ਜੀ ਜੀ
ਤੇ ਸੈਧਾਂਤਿਕ ਤੌਰ ਤੇ ਜਦੋਂ ਚੌਦਾਂ ਅਗਸਤ ਨੂੰ, ਕਿਉਂਕਿ ਪਹਿਲੇ ਪਾਕਿਸਤਾਨ ਆਜ਼ਾਦ ਹੋ ਗਿਆ ਔਰ ਇਹਦਾ ਜਿਹੜਾ ਚਾਰਜ ਸੀ ਇਨੀਸ਼ੀਅਲੀ ਪਾਕਿਸਤਾਨ ਨੂੰ ਦੇ ਦਿੱਤਾ ਗਿਆ, ਤੇ ਜ਼ਾਹਿਰ ਜਿਹੀ ਗੱਲ ਸੀ ਕਿ ਉਸ ਲਈ ਹਿੰਦੂ ਔਰ ਮੁਸਲਿਮ ਜਿਹੜੀਆਂ ਬਿਰਾਦਰੀਆਂ ਨੇ, ਜਿਹੜੇ ਧਰਮ ਨੇ, ਇਹਨਾਂ ਦੇ ਵਿੱਚ ਨਸਲੀ ਨਸਲੀ ਜਿਹੜੀ ਫਿਰਕਾ ਪ੍ਰਸਤੀ ਹੈ, ਉਹ ਬੜੀ ਸ਼ਿਖਰ ਤੇ ਪਹੁੰਚੀ ਹੋਈ ਸੀ।
ਜੀ
ਤੇ ਜਿਹੜੇ ਮੁਸਲਮਾਨ ਨੇ, ਉਹਨਾਂ ਨੇ ਕਾਫੀ ਕਤਲੋ ਗਾਰਤ ਉਸ ਵੇਲੇ ਕੀਤੀ ਸੀ।
ਹੂੰ
ਇੱਥੋਂ ਤੱਕ ਕਿ ਪਠਾਨਕੋਟ ਦਾ ਜਿਹੜਾ ਅੰਦਰੂਨ ਬਾਜ਼ਾਰ ਹੈ, ਉੱਥੇ ਮੁਸਲਿਮ ਆਬਾਦੀ ਦੇ ਲੋਕ ਜਿਹੜੇ ਆਏ ਔਰ ਉਹਨਾਂ ਨੇ ਪੰਜ ਵਪਾਰੀਆਂ ਨੂੰ ਜਿਹੜਾ ਹੈ ਉਹ ਕਤਲ ਕਰ ਦਿੱਤਾ।
ਹੂੰ ਅੱਛਾ ਜੀ।
ਇਸੇ ਤਰ੍ਹਾਂ ਜਿਹੜੇ ਸੋਲਾਂ ਅਗਸਤ ਉੱਨੀ ਸੌ ਸੰਤਾਲੀ ਦੀ ਸ਼ਾਮ ਆਕਾਸ਼ਵਾਣੀ ਨੇ ਜਦੋਂ ਦੱਸਿਆ ਕਿ ਨਹੀਂ, ਇਹ ਪਠਾਨਕੋਟ, ਗੁਰਦਾਸਪੁਰ, ਬਟਾਲਾ ਤਾਂ ਹਿੰਦੁਸਤਾਨ ਵਿੱਚ ਰਹਿਣਗੇ, ਜਦੋਂ ਕਿ ਸ਼ਕਰਗੜ੍ਹ ਜਿਹੜਾ ਹੈਗਾ ਉਹ ਪਾਕਿਸਤਾਨ 'ਚ ਚਲਾ ਜਾਏਗਾ।
ਜੀ
ਔਰ ਕਿਉਂ ਚਲਾ ਜਾਏਗਾ? ਕਿਉਂਕਿ ਬਟਾਲਾ ਦੇ ਜਿਹੜੇ ਬਹੁਤ ਸਾਰੇ ਮੁਸਲਿਮ ਆਬਾਦੀ ਸੀ, ਜਿਹੜੀ ਪਚਵੰਜਾ ਪਰਸੈਂਟ ਤੋਂ ਜ਼ਿਆਦਾ ਸੀ ਉਸ ਵੇਲੇ ਵੀ, ਉਹ ਮੁਸਲਿਮ ਦੇਸ਼ ਵਿੱਚ ਰਹਿਣਾ ਚਾਹੁੰਦੇ ਸੀ, ਉਹ ਸ਼ਕਰਗੜ੍ਹ 'ਚ ਜਾਣਾ ਚਾਹੁੰਦੇ ਸੀ।
ਜੀ। ਹੂੰ
ਤੇ ਉਹ ਜਦੋਂ ਉਹ ਫੈਸਲਾ ਹੋਇਆ ਕਿ ਇਹ ਹੁਣ ਸੋਲਾਂ ਅਗਸਤ ਉੱਨੀ ਸੌ ਸੰਤਾਲੀ ਦੀ ਸ਼ਾਮ ਦੇ ਵੇਲੇ ਕਿ ਇਹ ਹੁਣ ਹਿੰਦੁਸਤਾਨ 'ਚ ਰਹੇਗਾ, ਫਿਰ ਹਿੰਦੂਆਂ ਨੇ ਵੀ ਮਤਲਬ ਅਹ, ਠੀਕ ਆਪਣੀ ਜਿਹੜੀ ਸ਼ਕਤੀ ਸੀ ਉਹਦਾ ਪ੍ਰਦਰਸ਼ਨ ਕੀਤਾ ਔਰ ਕਾਫੀ ਕਤਲੋਗਾਰਤ ਹੋਈ ਔਰ ਬਟਾਲਾ ਦੇ ਵਿੱਚ ਤਾਂ ਖੂਨ ਦੀਆਂ ਖੂਬ ਸਾਰੀਆਂ ਨਦੀਆਂ ਵਹੀਆਂ। ਪਠਾਨਕੋਟ ਦੇ ਜਿਹੜੇ ਅਹ, ਮਸ਼ਹੂਰ ਇਤਿਹਾਸਕਾਰ ਨੇ ਬੀ ਆਰ ਕਪੂਰ, ਉਹਨਾਂ ਨੇ ਪਠਾਨਕੋਟ ਦਾ ਇਤਿਹਾਸ ਇੱਕ ਪੁਸਤਕ ਲਿਖੀ ਹੈ ਔਰ ਉਸ ਪੁਸਤਕ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਦਾ ਉਹਨਾਂ ਨੇ ਨੁਕਤਾ ਦਰ ਨੁਕਤਾ ਜਿਹੜਾ ਹੈ ਉਹ ਹਵਾਲਾ ਦਿੱਤਾ ਔਰ ਦੱਸਿਆ, ਹਾਂ, ਪੂਰਾ ਉਹਦੀ ਡਿਟੇਲ ਦਿੱਤੀ ਹੈ ਔਰ ਵਿਦ ਐਵੀਡੈਂਸ ਦਿੱਤੀ ਹੈ ਸਾਰੀ ਦੀ ਸਾਰੀ ਕਿ ਉਸ ਵੇਲੇ ਜਿਹੜੀ ਵੰਡ ਸੀ ਖਾਸ ਤੌਰ ਤੇ ਜਿਹੜੀ ਗੁਰਦਾਸਪੁਰ ਜ਼ਿਲ੍ਹੇ ਦੀ ਵੰਡ ਸੀ, ਉਹਨੇ ਜਿਹੜਾ ਸੀ ਆਮ ਲੋਕਾਂ ਦੇ ਉੱਤੇ ਕਿਸ ਤਰ੍ਹਾਂ ਦਾ ਵਰਤਾਰਾ ਜਿਹੜਾ ਸੀ ਉਹ ਵਰਪਾਇਆ ਸੀ।
ਜੀ। ਜੀ। ਪੂਰਾ ਵਰਣਨ ਦਿੱਤਾ ਹੈ। ਜੀ। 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 ਅ, ਡਾਕਟਰ ਸਾਹਿਬ, ਇਹਦੇ ਵਿੱਚ ਇਹਦੇ ਵਿੱਚ ਮੇਹਰ ਚੰਦ ਮਹਾਜਨ ਜੀ ਦਾ ਵੀ ਨਾਮ ਆਉਂਦਾ ਆ।
ਜੀ ਪ੍ਰਦੀਪ
ਕੀ ਉਹਨਾਂ ਦਾ ਕੀ ਵਿੱਚ ਰੋਲ ਰਿਹਾ, ਕੀ ਉਹਨਾਂ ਨੇ ਇਹ ਇਹ ਸਾਰੇ ਅ, ਆਪਣਾ ਰੋਲ ਨਿਭਾਇਆ ਜੀ ਇਹਦੇ ਵਿੱਚ?
ਜੀ। ਜੀ ਜੀ ਮੈਂ ਸਮਝਦਾ ਜੀ ਕਿ ਜਸਟਿਸ ਮੇਹਰ ਚੰਦ ਮਹਾਜਨ ਜਿਹੜੇ ਨੇ, ਅਹ, ਜਿਨ੍ਹਾਂ ਦੀ ਪਠਾਨਕੋਟ ਦੇ ਵਿੱਚ, ਜਿਨ੍ਹਾਂ ਦੀ ਮਤਲਬ ਪਰਿਵਾਰ ਦੀ ਜਿਹੜੀ ਪਠਾਨਕੋਟ 'ਚ ਹੁਣ ਵੀ ਅਹ, ਦੇਸ਼ ਦੀ ਪਹਿਲੀ ਫੈਕਟਰੀ ਹੈ ਗਲੇਸ਼ੀਅਰ ਇੰਡੀਆ ਨਾਂ ਤੇ, ਉਹ ਉਹਨਾਂ ਨੂੰ ਇਸ ਗੱਲ ਦਾ ਖਾਸ ਜਿਹੜਾ ਹੈ ਉਹ ਕ੍ਰੈਡਿਟ ਜਾਂਦਾ ਹੈ ਕਿ ਉਹਨਾਂ ਨੇ ਅਹ, ਜਿਹੜਾ ਪਠਾਨਕੋਟ ਤੇ ਗੁਰਦਾਸਪੁਰ ਜ਼ਿਲ੍ਹਾ ਹੈਗਾ, ਇਹਨੂੰ ਅਹ, ਵੰਡ ਦੇ ਵੇਲੇ ਭਾਰਤ ਦੇ ਨਾਲ ਜੋੜ ਕੇ ਰੱਖਿਆ।
ਜੀ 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 ਹੂੰ ਜੀ
ਦਰਅਸਲ ਹੋਇਆ ਕੀ ਕਿ ਉਸ ਵੇਲੇ ਬਾਉਂਡਰੀ ਕਮਿਸ਼ਨ ਨੇ ਜਿਹੜੇ ਸੀ ਚਾਰ ਜੱਜ ਜਿਹੜੇ ਸੀ, ਜਸਟਿਸ ਦੀਨ ਮੁਹੰਮਦ, ਜਸਟਿਸ ਮੁਨੀਰ, ਇਹ ਪਾਕਿਸਤਾਨ ਨੇ ਅਪਾਇੰਟ ਕੀਤੇ ਸੀ, ਔਰ ਜਸਟਿਸ ਮੇਹਰ ਚੰਦ ਮਹਾਜਨ ਅਤੇ ਜਸਟਿਸ ਤੇਜਾ ਸਿੰਘ, ਇਹ ਭਾਰਤ ਸਰਕਾਰ ਨੇ ਜਿਹੜੇ ਸੀ ਉਹ ਮੁਕਰਰ ਕੀਤੇ ਸੀ।
ਜੀ ਜੀ ਹੂੰ ਜੀ।
ਤੋ ਇਹਨਾਂ ਚਾਰਾਂ ਜੱਜਿਸ ਨੇ ਜੋ ਆਪਣਾ ਫੈਸਲਾ ਤਿਆਰ ਕੀਤਾ ਸੀ, ਜਿਹਦੇ ਵਿੱਚ ਜਸਟਿਸ ਮੇਹਰ ਚੰਦ ਮਹਾਜਨ ਤੇ ਜਸਟਿਸ ਤੇਜਾ ਸਿੰਘ ਸੀ ਜਿਹੜੇ, ਇਹਨਾਂ ਦਾ ਇਹ ਕਹਿਣਾ ਸੀ ਕਿ ਨਾ ਕੇਵਲ ਪਠਾਨਕੋਟ, ਗੁਰਦਾਸਪੁਰ ਤੇ ਬਟਾਲਾ ਤਹਿਸੀਲਾਂ ਜਿਹੜੀਆਂ ਹਿੰਦੁਸਤਾਨ 'ਚ ਰਹਿਣੀਆਂ ਚਾਹੀਦੀਆਂ, ਬਲਕਿ ਪਾਕਿਸਤਾਨ ਦੀ ਜਿਹੜੀ ਸ਼ਕਰਗੜ੍ਹ ਤਹਿਸੀਲ ਹੈ ਉਹ ਵੀ ਹਿੰਦੁਸਤਾਨ 'ਚ ਮਿਲ ਜਾਣੀ ਚਾਹੀਦੀ।
ਹੂੰ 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 ਹੂੰ
ਔਰ ਉਹਦੇ ਪਿੱਛੇ ਤਰਕ ਇਹ ਸੀਗਾ ਕਿਉਂ ਇਹਨਾਂ ਚਾਰਾਂ ਤਹਿਸੀਲਾਂ ਦੀ ਓਵਰਆਲ ਜਿਹੜੀ ਆਬਾਦੀ ਸੀ ਪੰਜਾਹ ਦਸ਼ਮਲਵ ਅੱਠ ਫੀਸਦ ਜਿਹੜੀ ਹੈ, ਯਾਨੀ ਪੰਜਾਹ ਪਰਸੈਂਟ ਤੋਂ ਜ਼ਿਆਦਾ ਆਬਾਦੀ ਹਿੰਦੂਆਂ ਦੀ ਸੀ।
ਹੂੰ ਜੀ
ਔਰ ਪੈਰਾਮੀਟਰ ਇਹ ਸੀ ਕਿ ਜਿਸ ਮਜ਼ਹਬ ਦੇ ਜ਼ਿਆਦਾ ਲੋਕ ਜਿਸ ਜ਼ਿਲ੍ਹੇ 'ਚ ਰਹਿੰਦੇ ਹੋਣਗੇ, ਉਸ ਜ਼ਿਲ੍ਹੇ ਨੂੰ ਉਸ ਦੇਸ਼ ਨਾਲ ਮਿਲਾਤਾ ਜਾਏ।
ਜੀ।
ਲੇਕਿਨ ਜਦੋਂ ਇਹ ਇਸ ਤੇ ਤਣਾਅ ਪੈਦਾ ਹੋਇਆ ਔਰ ਮੁਸਲਿਮ ਆਬਾਦੀ ਕਿਉਂਕਿ ਇੱਥੇ ਰਹਿਣਾ ਨਹੀਂ ਸੀ ਚਾਹੁੰਦੀ, ਤੇ ਮੌਕੇ ਦੇ ਉੱਤੇ ਜਿਹੜਾ ਇਹ ਫੈਸਲਾ ਲਿਆ ਗਿਆ ਕਿ ਇੱਕ ਤਹਿਸੀਲ ਜਿਹੜੀ ਹੈ, ਜਿਹੜੀ ਸ਼ਕਰਗੜ੍ਹ ਹੈ, ਜਿੱਥੇ ਜਿਹੜੀ ਥੋੜੀ ਜਿਹੀ ਮੁਸਲਿਮ ਬਹੁਲ ਆਬਾਦੀ ਸੀਗੀ, ਔਰ ਬਟਾਲਾ ਦੇ ਵਿੱਚ ਵੀ ਕਿਉਂਕਿ ਮੁਸਲਿਮ ਆਬਾਦੀ ਜ਼ਿਆਦਾ ਸੀ, ਤੇ ਇਹਨਾਂ ਨੂੰ ਸ਼ਕਰਗੜ੍ਹ ਨੂੰ ਪਾਕਿਸਤਾਨ ਨਾਲ ਜੋੜ ਦਿੱਤਾ ਜਾਵੇ ਔਰ ਇਹ ਤਿੰਨੋਂ ਤਹਿਸੀਲਾਂ ਜਿਹੜੀਆਂ ਸੀ ਇੱਥੇ ਰਹਿਣ।
ਹੂੰ ਹੂੰ ਹੂੰ
ਲੇਕਿਨ ਜਿਹੜੀ ਅੱਜ ਗੱਲ ਚਰਚਾ ਦੇ ਯੋਗ ਹੈ ਉਹ ਇਹੀ ਹੈ ਕਿ ਜਿੱਥੇ ਪੂਰੇ ਦੇਸ਼ ਦੇ ਵਿੱਚ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਭਾਰਤ ਦਾ ਤਿਰੰਗਾ ਫਹਿਰਾਇਆ ਗਿਆ ਸੀ, ਉੱਥੇ ਗੁਰਦਾਸਪੁਰ, ਬਟਾਲਾ ਤੇ ਪਠਾਨਕੋਟ ਤਹਿਸੀਲਾਂ ਦੇ ਵਿੱਚ ਸਤਾਰਾਂ ਅਗਸਤ ਉੱਨੀ ਸੌ ਸੰਤਾਲੀ ਦੀ ਸਵੇਰ ਵੇਲੇ ਭਾਰਤ ਦਾ ਤਿਰੰਗਾ ਫਹਿਰਾਇਆ ਗਿਆ ਸੀ।
ਜੀ ਜੀ
ਕਿਹਾ ਜਾ ਸਕਦਾ ਕਿ ਭਾਰਤ ਦੇ ਜਿਹੜੇ ਇਹ ਜ਼ਿਲ੍ਹੇ ਨੇ ਪਠਾਨਕੋਟ ਤੇ ਗੁਰਦਾਸਪੁਰ, ਬਟਾਲਾ ਤਹਿਸੀਲ ਸਮੇਤ, ਇਹ ਸਤਾਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਗੁਲਾਮੀ ਤੋਂ ਆਜ਼ਾਦ ਹੋਏ ਸੀ।
ਜੀ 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 ਜੀ
ਅੰਗਰੇਜ਼ਾਂ ਤੋਂ ਤਾਂ ਇਹ ਆਜ਼ਾਦ ਜਿਹੜੇ ਸੀ ਪੰਦਰਾਂ ਅਗਸਤ ਨੂੰ ਹੋ ਗਏ ਸੀ, ਲੇਕਿਨ ਪਾਕਿਸਤਾਨ ਦੀ ਗੁਲਾਮੀ ਤੋਂ ਜਿਹੜੇ ਆਜ਼ਾਦ ਹੈ ਉਹ ਸਤਾਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਹੋਏ ਸਨ।
ਬਿਲਕੁਲ, ਸਤਾਰਾਂ ਅਗਸਤ ਜੀ।
ਨਹੀਂ ਤੁਸੀਂ ਕਲਪਨਾ ਜੀ
ਅ, ਸ਼ਾਮ ਜੀ, ਅ, ਡਾਕਟਰ ਸਾਹਿਬ ਡਾਕਟਰ ਸਾਹਿਬ ਕਿੰਨਾ ਕੁ ਜ਼ਰੂਰੀ ਆ ਇਤਿਹਾਸ ਦੇ ਪੰਨੇ ਅ, ਨਵੀਂ ਪੀੜ੍ਹੀ ਨੂੰ ਫੋਲ ਕੇ ਦੱਸਣਾ?
ਦੇਖੋ, ਸਾਨੂੰ ਸਾਡੇ ਇਤਿਹਾਸ ਦਾ ਤਾਂ ਪਤਾ ਹੋਣਾ ਹੀ ਚਾਹੀਦਾ ਨਾ।
ਜੀ।
ਇਤਿਹਾਸਿਕ ਤੱਥ ਹੋਣੇ ਚਾਹੀਦੇ ਨੇ। ਔਰ ਫਿਰ ਇਹ ਖਾਸ ਤੌਰ ਤੇ ਜਿਹੜਾ ਪਠਾਨਕੋਟ ਤੇ ਗੁਰਦਾਸਪੁਰ ਜ਼ਿਲ੍ਹਿਆਂ ਦੀ ਅਗਰ ਗੱਲ ਕਰੀਏ, ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਨਵੀਂ ਪੀੜ੍ਹੀ ਹੈ, ਸ਼ਾਇਦ ਉਹ ਇਹਨਾਂ ਤੱਥਾਂ ਤੋਂ ਵਾਂਝੀ ਹੈ, ਹਨਾ।
ਜੀ। ਜੀ। ਹੂੰ।
ਨਵੀਂ ਪੀੜ੍ਹੀ ਨੂੰ ਇਸ ਗੱਲ ਦਾ ਇਲਮ ਨਹੀਂ ਹੈ ਕਿ ਵੰਡ ਦੇ ਵੇਲੇ ਕੀ ਹੋਇਆ ਸੀ।
ਜੀ।
ਹਾਂ, ਠੀਕ ਹੈ, ਉਹ ਇੱਕ ਇਤਿਹਾਸ ਦੀ ਘਟਨਾ ਹੈ ਔਰ ਉਹਨੂੰ ਬੀਤਿਆਂ ਇੱਕ ਲੰਬਾ ਸਮਾਂ ਹੋ ਗਿਆ ਹੈ।
ਜੀ।
ਉਹਦੇ ਉੱਤੇ ਹੁਣ ਜੇ ਚਿੰਤਨ ਕਰੀਏ ਤਾਂ ਨਾ ਉਹਦਾ ਫਾਇਦਾ ਹੈ, ਨਾ ਉਹਦਾ ਨੁਕਸਾਨ ਹੈ, ਲੇਕਿਨ ਇੱਕ ਤੱਥ ਜਿਹੜਾ ਹੈਗਾ ਉਹਦਾ ਸਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ।
ਜੀ।
ਇਹ ਇਸ ਕਰਕੇ ਮੈਂ ਸਮਝਦਾ ਕਿ ਨਵੀਂ ਪੀੜ੍ਹੀ ਇਹਨਾਂ ਤੱਥਾਂ ਤੋਂ ਵਾਂਝੀ ਹੈ ਤੇ ਉਹਨਾਂ ਨੂੰ ਇਹ ਜਾਣਕਾਰੀ ਜਿਹੜੀ ਹੈ ਉਹ ਹੋਣੀ ਚਾਹੀਦੀ।
ਹੋਣੀ ਚਾਹੀਦੀ ਹੈ। ਡਾਕਟਰ ਸਾਹਿਬ, ਇੱਕ ਹੋਰ ਮੈਂ ਤੁਹਾਡੇ ਕੋਲ ਸਵਾਲ ਲੈਣਾ ਚਾਹਾਂਗਾ ਜੀ। ਆਜ਼ਾਦੀ ਦਿਹਾੜਾ ਬੜੇ ਜਸ਼ਨ ਨਾਲ ਮਨਾਇਆ ਜਾਂਦਾ ਪੂਰੇ ਭਾਰਤ ਦੇ ਵਿੱਚ, ਜਦੋਂ ਤਿਰੰਗਾ ਜਿਹੜਾ ਥਾਂ ਥਾਂ 'ਤੇ ਲਹਿਰਾਇਆ ਜਾਂਦਾ ਹੈ, ਘਰਾਂ ਦੇ ਵਿੱਚ ਵੀ ਆਪਾਂ ਤਿਰੰਗੇ ਲੈ ਕੇ ਲਾਉਂਦੇ ਹਾਂ, ਹੋਰ ਵੀ ਕਈ ਥਾਵਾਂ 'ਤੇ ਤਿਰੰਗੇ ਲੈ ਕੇ ਲਾਉਂਦੇ ਹਾਂ।
ਜੀ ਜੀ ਜੀ
ਬੜੀ ਸੰਘਰਸ਼ ਦੇ ਨਾਲ ਇਹ ਆਜ਼ਾਦੀ ਮਿਲੀ ਆ, ਪਰ ਕਈ ਥਾਂ 'ਤੇ ਦੇਖਿਆ ਜਾਂਦਾ ਹੈ ਕਿ ਤਿਰੰਗੇ ਦੀ ਜਿਹੜੀ ਆ ਆਜ਼ਾਦੀ ਦਿਹਾੜਾ ਮਨਾਉਣ ਤੋਂ ਬਾਅਦ ਜਿਹੜੀ ਆ ਕਿਤੇ ਨਾ ਕਿਤੇ ਜਿਹੜੀ ਬੇਅਦਬੀ ਹੁੰਦੀ ਜਿਹੜੀ ਦਿਖਦੀ ਹੈ, ਜਦੋਂ ਲੋਕ ਪੈਰਾਂ ਦੇ ਵਿੱਚ ਜਾਂ ਸੜਕਾਂ ਦੇ ਵਿੱਚ ਜਾਂ ਕਈ ਗਲੀਆਂ ਮੁਹੱਲਿਆਂ ਦੇ ਵਿੱਚ ਜਦੋਂ ਸੁੱਟ ਕੇ ਆਉਂਦੇ ਆ।
ਜੀ ਜੀ
ਕੀ ਕਹਿਣਾ ਚਾਹੁੰਦੇ ਹੋ ਜੀ, ਕੀ ਸੁਨੇਹਾ ਤੇ ਕੀ ਦੇਣਾ ਚਾਹੁੰਦੇ ਹੋ ਆਮ ਆਵਾਮ ਨੂੰ, ਪਬਲਿਕ ਨੂੰ?
ਨਹੀਂ, ਇਹ ਇਹਦੇ ਵਿੱਚ ਤਾਂ ਇਹ ਤਾਂ ਦੇਖੋ ਜੀ ਕਾਮਨ ਸੈਂਸ ਦੀ ਗੱਲ ਹੈ ਔਰ ਭਾਰਤ ਦਾ ਜਿਹੜਾ ਕਾਨੂੰਨ ਹੈ ਉਹ ਤਿਰੰਗੇ ਦੇ ਹੱਕ ਵਿੱਚ ਹੈ।
ਜੀ। ਜੀ।
ਸਾਨੂੰ ਸਾਰਿਆਂ ਨੂੰ ਤਿਰੰਗਾ ਫਹਿਰਾਉਣ ਦੀ ਇਜਾਜ਼ਤ ਹੈ ਭਾਰਤੀ ਕਾਨੂੰਨ ਦੇ ਵਿੱਚ।
ਜੀ।
ਥੋੜਾ ਸਮਾਂ ਪਹਿਲੇ ਉਹਦੇ 'ਚ ਸੰਸ਼ੋਧਨ ਹੋਇਆ ਸੀ, ਹੁਣ ਤਾਂ ਭਾਰਤ ਸਰਕਾਰ ਵੀ ਇਸ ਗੱਲ ਦੀ ਫੇਵਰ 'ਚ ਹੈ ਔਰ ਹਰ ਨਾਗਰਿਕ ਨੂੰ ਅਲਾਉ ਕੀਤਾ ਕਿ ਹਰ ਘਰ ਤਿਰੰਗਾ ਫਹਿਰਾਇਆ ਜਾਏ।
ਜੀ।
ਤੇ ਤਿਰੰਗੇ ਦਾ ਸਨਮਾਨ ਜਿਹੜਾ ਹੈਗਾ, ਦੁਨੀਆ ਭਰ ਦੇ ਦੇਸ਼ ਆਪਣੇ ਝੰਡਿਆਂ ਦਾ ਸਨਮਾਨ ਕਰਦੀਆਂ।
ਰਾਈਟ।
ਸਾਡਾ ਫਰਜ਼ ਬਣਦਾ ਹੈ, ਫਰਜ਼ ਹੀ ਨਹੀਂ ਸਾਡੀ ਡਿਊਟੀ ਹੈ, ਫਰਜ਼ ਹੈ, ਠੀਕ ਹੈ ਨਾ।
ਹੂੰ।
ਇਹ ਜਿਹੜਾ ਮਾਣ ਹੈ ਇਹ ਤਾਂ ਦਿਲੋਂ ਨਿਕਲਣ ਵਾਲੀ ਗੱਲ ਹੈ। ਮੈਂ ਸਮਝਦਾ ਕਿ ਹਰ ਇੱਕ ਭਾਰਤੀ ਨੂੰ, ਔਰ ਜੇ ਕੋਈ ਅਭੋਲਪਣੇ 'ਚ ਕੋਈ ਇਦਾਂ ਦਾ ਗੁਸਤਾਖੀ ਕਰ ਬੈਠਦਾ ਹੈ ਤਾਂ ਜਿਹੜਾ ਦੂਸਰਾ ਜਿਹੜਾ ਜਾਗਰੂਕ ਨਾਗਰਿਕ ਹੈ, ਇਹ ਉਹਦੀ ਡਿਊਟੀ ਬਣਦੀ ਹੈ ਕਿ ਉਹ ਆਪਣੀਆਂ ਅੱਖਾਂ ਸਾਹਮਣੇ ਇਸ ਗੱਲ ਨੂੰ ਨਾ ਹੋਣ ਦੇਵੇ ਕਿ ਕਿਤੇ ਗਲਤੀ ਨਾਲ ਵੀ ਤਿਰੰਗੇ ਦਾ ਅਪਮਾਨ ਹੋਵੇ।
ਜੀ। ਹੂੰ। ਸੋ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ ਸਮਾਂ ਦੇਣ ਦੇ ਲਈ, ਸ਼ੁਕਰੀਆ ਕਰਦੇ। ਤੇ ਡਾਕਟਰ ਸਾਹਿਬ ਸੀਗੇ ਸਾਡੇ ਨਾਲ ਡਾਕਟਰ ਸ਼ਾਮ ਭਾਰਤੀ, ਜੋ ਕਿ ਜਿਨ੍ਹਾਂ ਨਾਲ ਗੱਲਬਾਤ ਕੀਤੀ ਆ, ਉਹਨਾਂ ਨੇ ਆਪਣਾ ਸਮਾਂ ਦਿੱਤਾ ਆ ਤੇ ਆਪਣੇ ਪਠਾਨਕੋਟ ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ ਦੇ ਜਿਹੜੇ ਇਤਿਹਾਸ ਦੇ ਬਾਰੇ ਜਿਹੜੇ ਆ ਉਹ ਜਾਣੂ ਕਰਾਇਆ। ਮਿਲਾਂਗੇ ਜੀ ਕਿਸੇ ਹੋਰ ਨਵੇਂ ਕੜੀ ਦੇ ਵਿੱਚ ਕਿਸੇ ਹੋਰ ਨਵੇਂ ਸ਼ਖਸੀਅਤ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।